ਨਾਲੇ ਪੁਰਾਣੀਆਂ ਕਹਾਣੀਆਂ ਤੇ ਦੂਰ ਦੇਸ਼ਾਂ ਦੀਆਂ ਇਤਿਹਾਸਿਕ ਘਟਨਾਵਾਂ ਨੂੰ ਦੁਹਰਾਵਾਂਗੇ। ਜਵਾਨੀ ਵਿੱਚ ਪਿਆਰ ਮੇਰਾ ਗੁਰੂ ਹੋਵੇਗਾ, ਵਿਚਲੀ ਉਮਰੇ ਮੇਰਾ ਸਹਾਰਾ ਅਤੇ ਬੁਢਾਪੇ ਵਿੱਚ ਮੇਰੀ ਖੁਸ਼ੀ। ਮੇਰੀ ਪਿਆਰੀ ਸਲਮਾ, ਪਿਆਰ ਮੇਰੀ ਜ਼ਿੰਦਗੀ ਦੇ ਅੰਤ ਤੱਕ ਮੇਰੇ ਨਾਲ ਰਹੇਗਾ। ਮੌਤ ਪਿੱਛੋਂ ਪਰਮਾਤਮਾ ਦਾ ਆਸ਼ੀਰਵਾਦ ਸਾਨੂੰ ਦੁਬਾਰਾ ਮਿਲਾ ਦੇਵੇਗਾ। ਇਹ ਲਫ਼ਜ਼ ਮੇਰੇ ਦਿਲ ਦੀਆਂ ਗਹਿਰਾਈਆਂ ਵਿੱਚੋਂ ਨਿਕਲੇ, ਜਿਵੇਂ ਚੁੱਲ੍ਹੇ ਵਿੱਚੋਂ ਅੱਗ ਦੀਆਂ ਲਪਟਾਂ ਨਿਕਲ ਕੇ ਫਿਰ ਰਾਖ ਬਣ ਕੇ ਅਲੋਪ ਹੋ ਜਾਂਦੀਆਂ ਹਨ। ਸਲਮਾ ਦੇ ਹੰਝੂ ਵਹਿ ਰਹੇ ਸਨ, ਜਿਵੇਂ ਅੱਖਾਂ ਜ਼ੁਬਾਨ ਬਣ ਕੇ ਹੰਝੂਆਂ ਰਾਹੀਂ ਮੇਰੀ ਗੱਲ ਦੀ ਗਵਾਹੀ ਭਰ ਰਹੀਆਂ ਹੋਣ। ਜਿਸ ਇਨਸਾਨ ਨੂੰ ਪਿਆਰ ਰੂਪੀ ਖੰਭ ਨਹੀਂ ਮਿਲੇ, ਉਹ ਬੱਦਲਾਂ ਤੋਂ ਪਾਰ ਉੱਡ ਕੇ ਉਸ ਜਾਦੂਈ ਸੰਸਾਰ ਦੇ ਦਰਸ਼ਨ ਨਹੀਂ ਕਰ ਸਕਦਾ, ਜਿਸ ਵਿੱਚ ਮੇਰੀ ਅਤੇ ਸਲਮਾ ਦੀ ਆਤਮਾ ਉਸ ਗਮਗੀਨ ਖੁਸ਼ੀਆਂ ਦੇ ਪਲਾਂ ਵਿੱਚ ਇਕੱਠੀ ਵਿਚਰ ਰਹੀ ਸੀ। ਜਿਨ੍ਹਾਂ ਨੂੰ ਪਿਆਰ ਵਿੱਚ ਆਪਣਾ ਆਪਾ ਵਾਰਨਾ ਨਹੀਂ ਆਇਆ, ਉਹ ਪਿਆਰ ਦੇ ਬੁਲਾਵੇ ਤੇ ਉਸ ਦੀ ਆਵਾਜ਼ ਨਹੀਂ ਸੁਣਦੇ। ਇਹ ਕਹਾਣੀ ਉਹਨਾਂ ਲਈ ਨਹੀਂ ਹੈ ਜੇ ਉਹ ਇਹ ਗੱਲਾਂ।